SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ Dallewal ਸਾਹਿਬ ਦੀ। ਕਹਿੰਦੇ Dallewal ਹੋਰਾਂ ਦੇ ਇਲਾਜ ਤੋਂ ਡਾਕਟਰਾਂ ਦੇ ਵੱਲੋਂ ਨਾ ਕਰ ਦਿੱਤੀ ਗਈ ਹੈ ਜੀ, ਕਿਉਂ?
ਬਿਲਕੁਲ ਜੀ ਬਿਲਕੁਲ, ਗੱਲ ਇਹ ਵੀ ਜਗਜੀਤ ਸਿੰਘ Dallewal ਦੇ ਇਲਾਜ ਤੋਂ ਇਨਕਾਰ ਡਾਕਟਰਾਂ ਨੇ ਕੀਤਾ। ਹਾਲਾਂਕਿ ਡਾਕਟਰ ਉੱਥੇ ਹੈਗੇ ਆ, ਪਰ ਡਾਕਟਰਾਂ ਦੇ ਵੱਲੋਂ ਆਪਣੀ ਅਸਮਰੱਥਾ ਪ੍ਰਗਟਾਈ ਗਈ ਹੈ। ਡਾਕਟਰਾਂ ਨੇ ਰਜਿੰਦਰਾ ਕਾਲਜ ਮੈਡੀਕਲ ਕਾਲਜ ਦੇ ਜਿਹੜੇ ਸੁਪਰਡੈਂਟ ਆ, ਉਹਨਾਂ ਨੂੰ ਚਿੱਠੀ ਲਿਖ ਕੇ ਇਹ ਗੱਲ ਕਹੀ ਆ ਕਿ ਜਿਸ ਤਰੀਕੇ ਦੇ ਨਾਲ ਸਾਡੇ ਨਾਲ ਵਿਹਾਰ ਕੀਤਾ ਜਾ ਰਿਹਾ ਉੱਥੇ ਖਨੌਰੀ ਬਾਰਡਰ ਦੇ ਉੱਤੇ, ਤੇ ਅਸੀਂ ਇਸ ਹਾਲਾਤ ਦੇ ਵਿੱਚ ਜਗਜੀਤ ਸਿੰਘ Dallewal ਦਾ ਇਲਾਜ ਨਹੀਂ ਕਰ ਸਕਦੇ। ਉਹ ਹੁਣ ਕਿਉਂ ਨਹੀਂ ਕਰ ਸਕਦੇ, ਇਹ ਇੱਕ ਬੜੀ ਵੱਡੀ ਕਹਾਣੀ ਆ। ਕਿਉਂਕਿ ਜਦੋਂ ਆਪਾਂ ਕੋਈ ਡਰਿਪ ਲਾਉਂਦੇ ਆ ਨਾ, ਡਰਿਪ ਇੱਕ ਤੈਅ ਸਮੇਂ ਦੇ ਵਿੱਚ ਲੱਗਦੀ, ਜਿਵੇਂ ਕਿ ਬੂੰਦ ਬੂੰਦ ਡਿੱਗਦੀ ਹੁੰਦੀ ਆ, ਨਾ ਕਿ ਇੱਕਦਮ ਮੋਟਰ ਚਲਾ ਦੇਣੀ ਆ। ਇੱਥੇ ਕਿਸਾਨਾਂ ਨੇ ਇਸ ਗੱਲ ਦਾ ਦੋਸ਼ ਲਾਇਆ ਵੀ ਭਾਈ ਇਹ ਜਿਹੜੇ ਡਾਕਟਰ ਅਣਗਹਿਲੀ ਵਰਤਦੇ ਆ ਤੇ Dallewal ਦੇ ਡਰਿਪ ਆ ਜਿਹੜੀ ਉਹ ਇੱਕਦਮ ਹੀ ਲਾ ਜਾਂਦੇ ਆ, ਉਹ ਤੇਜ਼ ਕਰਕੇ, ਤੇ ਉਹਦਾ ਹੱਥ ਸੁੱਜ ਗਿਆ। ਡਾਕਟਰ ਇਹ ਗੱਲ ਕਹਿੰਦੇ ਵੀ ਤੁਸੀਂ ਸਾਡੇ ਕੰਮ 'ਚ ਦਖਲ ਦਿੰਦੇ ਆ। ਉਹ ਇਹ ਗੱਲ ਕਹਿੰਦੇ ਕਿਸਾਨ ਕਿ ਭਾਈ ਤੁਸੀਂ ਅਣਗਹਿਲੀ ਵਰਤਦੇ ਆ। ਇਸ ਕਰਕੇ ਪਤਾ ਲੱਗਾ ਜੀ ਕਿ ਉੱਥੇ ਮਾੜੀ ਮੋਟੀ ਆਰਗੂਮੈਂਟ ਵੀ ਹੋਈ ਹੈ, ਜਿਹਦੇ ਕਰਕੇ ਹੁਣ ਡਾਕਟਰਾਂ ਨੇ ਸੁਪਰਡੈਂਟ ਨੂੰ ਚਿੱਠੀ ਲਿਖਤੀ ਕਿ ਅਸੀਂ ਭਾਈ ਇਸ ਹਾਲਾਤ ਦੇ ਵਿੱਚ Dallewal ਸਾਹਿਬ ਦਾ ਇਲਾਜ ਨਹੀਂ ਕਰ ਸਕਦੇ। ਹੁਣ ਇਹ ਇਲਾਜ ਕਿਵੇਂ ਹੋਊਗਾ, ਕੀ ਬਣੂਗਾ, ਚਲੋ ਲੋਕਾਂ ਦੇ ਮਨ ਦੇ ਵਿੱਚ ਇਹ ਸਵਾਲ ਆਇਆ। ਪਰ ਇੰਨੀ ਗੱਲ ਜ਼ਰੂਰ ਆ ਵੀ ਭਾਈ ਉੱਥੇ 8 ਡਾਕਟਰਾਂ ਦੀ ਟੀਮ ਹੈਗੀ ਖਨੌਰੀ ਬਾਰਡਰ ਦੇ ਉੱਤੇ। ਡਾਕਟਰ ਉਹ ਦੇਖ ਰੇਖ ਦੇ ਵਿੱਚ ਸਾਰਾ ਕੁਝ ਕਰ ਰਹੇ ਆ। ਬੜੀ ਵੱਡੀ ਗਿਣਤੀ ਵਿੱਚ ਡਾਕਟਰ ਉੱਥੇ ਆਉਣ ਨੂੰ ਵੀ ਤਿਆਰ ਹੈਗੇ ਆ। ਪਰ ਜੇ ਤਾਂ ਕਿਸਾਨ ਗਲਤ ਆ ਤੇ ਭਾਈ ਉਹਨਾਂ ਨੂੰ ਡਾਕਟਰਾਂ ਦੇ ਕੰਮ 'ਚ ਦਖਲ ਵੀ ਨਹੀਂ ਦੇਣਾ ਚਾਹੀਦਾ, ਤੇ ਜੇ ਭਾਈ ਡਾਕਟਰ ਗਲਤ ਆ, ਅਣਗਹਿਲੀ ਵਰਤਦੇ ਆ, ਤੇ ਉਹਨਾਂ ਨੂੰ ਅਣਗਹਿਲੀ ਨਹੀਂ ਵਰਤਣੀ ਚਾਹੀਦੀ। ਕਿਉਂਕਿ ਉੱਥੇ ਹੁਣ ਡਾਕਟਰ ਸਵੈਮਾਨ ਹੋਰਾਂ ਨੇ ਵੀ ਗੱਲ ਕਹੀ ਆ, ਉਹ ਕਹਿੰਦੇ ਵੀ ਜਿਹੜਾ ਆਹ ਡਾਕਟਰਾਂ ਦੇ ਵੱਲੋਂ ਚਿੱਠੀ ਲਿਖ ਕੇ ਦਿੱਤੀ ਗਈ ਆ ਕਿ ਭਾਈ ਅਸੀਂ ਇਸ ਤਰੀਕੇ ਨਾਲ ਇਲਾਜ ਨਹੀਂ ਕਰ ਸਕਦੇ, ਇਹ ਤਾਂ ਬਿਲਕੁਲ ਆਪਣੀਆਂ ਜ਼ਿੰਮੇਵਾਰੀਆਂ ਤੋਂ ਭਗੌੜੇ ਹੋਣ ਵਾਲੀ ਗੱਲ ਆ। ਬਤੌਰ ਡਾਕਟਰ ਉਹ ਕਹਿੰਦੇ ਜੀ ਅਸੀਂ ਇਵੇਂ ਨਹੀਂ ਕਰ ਸਕਦੇ ਜਿਸ ਤਰੀਕੇ ਦੇ ਨਾਲ ਸਾਡਾ ਪੇਸ਼ੇ ਵਾਲੇ ਬੰਦੇ ਇਸ ਤਰੀਕੇ ਨਾਲ ਕਰ ਰਹੇ ਆ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਆਈਆਂ, ਪਰ ਅੱਜ 59ਵੇਂ ਦਿਨ ਦੇ ਵਿੱਚ Dallewal ਸਾਹਿਬ ਦਾ ਮਰਨ ਵਰਤ ਪਹੁੰਚਿਆ ਤੇ ਉਹਨਾਂ ਨੂੰ ਲੰਘੇ ਕੱਲ੍ਹ ਪਤਾ ਲੱਗਾ ਜੀ ਕਿ ਧੁੱਪ ਦੇ ਵਿੱਚ ਵੀ ਲੈ ਕੇ ਆਏ ਆ, ਕਿਉਂਕਿ ਡਾਕਟਰਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਇਹਨਾਂ ਨੂੰ ਕੁਦਰਤੀ ਰੌਸ਼ਨੀ, ਇਹਨਾਂ ਨੂੰ ਹਵਾ, ਇਸ ਚੀਜ਼ ਦੀ ਜ਼ਰੂਰਤ ਹੈਗੀ ਆ। ਸੋ ਵੈਸੇ ਵੀ ਆਪਾਂ ਜਾਣਦੇ ਕਿ ਜਦੋਂ ਕੋਈ ਬੰਦਾ ਬਿਮਾਰ ਸ਼ਿਮਾਰ ਹੋਵੇ, ਹਸਪਤਾਲ ਦੇ ਵਿੱਚੋਂ ਆਵੇ ਘਰੇ, ਤੇ ਉਸ ਤੋਂ ਬਾਅਦ ਆਪਾਂ ਉਹਨੂੰ ਕਹਿੰਦੇ ਹੁੰਦੇ ਵੀ ਇਹਨੂੰ ਧੁੱਪੇ ਬਿਠਾਓ, ਇਹਨੂੰ ਥੋੜ੍ਹੀ ਜਿਹੀ ਹਵਾ ਲੱਗੇ, ਇਹਨੂੰ ਥੋੜ੍ਹਾ ਜਿਹਾ ਮਾਹੌਲ ਐਟਮੋਸਫੀਅਰ ਬਦਲੇ ਇਹਦਾ। ਸੋ ਇਸ ਤਰੀਕੇ ਦੇ ਨਾਲ ਆ, ਪਰ ਉਹਨਾਂ ਦੇ ਲਈ ਇੱਕ ਵੱਖਰੀ ਟਰਾਲੀ ਦਾ ਪ੍ਰਬੰਧ ਕੀਤਾ ਗਿਆ। ਹੁਣ ਉਹਨਾਂ ਵਾਸਤੇ ਉੱਥੇ ਇੱਕ ਵਿਸ਼ੇਸ਼ ਕਮਰਾ ਵੀ ਪਾਇਆ ਜਾ ਰਿਹਾ ਸਹੂਲਤਾਂ ਵਾਲਾ। ਸੋ ਇਸ ਤਰੀਕੇ ਦੀਆਂ ਜਾਣਕਾਰੀਆਂ। 14 ਫਰਵਰੀ ਤੱਕ Dallewal ਸਾਹਿਬ ਤੰਦਰੁਸਤ ਹੋ ਜਾਣ, ਕਿਸਾਨੀ ਮੰਗਾਂ ਮੰਨੀਆਂ ਜਾਣ। ਅਸੀਂ ਆਮ ਕਿਸਾਨ ਦੇ ਤੌਰ ਦੇ ਉੱਤੇ ਹਮੇਸ਼ਾ ਇਹ ਗੱਲ ਕਹਿੰਦੇ ਹਾਂ ਪਰ ਹੁਣ ਉਹ ਉਸ ਦਿਨ ਤੱਕ ਤੰਦਰੁਸਤ ਕਿੰਨੇ ਕੁ ਹੁੰਦੇ ਆ, ਉਹ ਉੱਥੇ ਜਾ ਸਕਣਗੇ ਕਿ ਨਹੀਂ ਜਾ ਸਕਣਗੇ, ਜੇ ਉਹ ਗਏ ਤਾਂ ਉੱਥੇ ਪਹਿਲੀ ਮੀਟਿੰਗ ਦੇ ਵਿੱਚ ਹੀ ਮਸਲਾ ਹੱਲ ਹੋਊਗਾ ਜਾਂ ਨਹੀਂ ਹੋਊਗਾ, ਜਾਂ ਵਾਰ-ਵਾਰ ਹੋਰ ਮੀਟਿੰਗਾਂ ਵੀ ਹੋਣਗੀਆਂ, ਇਹ ਵਕਤ ਨੇ ਬਿਆਨ ਕਰਨਾ। ਉਹਦਾ ਫਿਲਹਾਲ ਜਿਹੜੀ ਕਿਸਾਨ ਏਕਤਾ ਵਾਲੀ ਗੱਲ ਸੀ ਉਹਨੂੰ ਬ੍ਰੇਕ ਲੱਗੀ ਪਈ ਆ ਤੇ 26 ਜਨਵਰੀ ਨੂੰ ਦੇਸ਼ ਦੇ ਤੇ ਖਾਸ ਕਰਕੇ Punjab ਦੇ ਤੇ ਹਰਿਆਣੇ ਵਾਲੇ ਕਿਸਾਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਟਰੈਕਟਰ ਮਾਰਚ ਕਰਾਂਗੇ ਗਣਤੰਤਰ ਦਿਵਸ ਦੇ ਮੌਕੇ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਗਣਤੰਤਰ ਦਿਵਸ ਮੌਕੇ ਦੇ ਲਈ ਕਹਿੰਦੇ ਜਿਹੜੀ Punjab ਪੁਲਿਸ ਹੈ ਪੂਰੀ ਤਰ੍ਹਾਂ ਦੇ ਨਾਲ ਅਲਰਟ ਹੋਈ ਹੋਈ ਹੈ ਜੀ।
ਬਿਲਕੁਲ ਜੀ ਬਿਲਕੁਲ, Punjab ਦੀ ਪੁਲਿਸ ਤਾਂ ਪੂਰੀ ਤਰ੍ਹਾਂ ਦੇ ਨਾਲ ਅਲਰਟ ਹੈਗੀ ਆ। Punjab ਦੀ ਪੁਲਿਸ ਚੱਪੇ ਚੱਪੇ ਦੇ ਉੱਤੇ ਤਾਇਨਾਤ ਕੀਤੀ ਹੋਈ ਆ। Punjab ਦੀ ਪੁਲਿਸ ਇਸ ਵੇਲੇ ਪੂਰੀ ਤਰ੍ਹਾਂ ਚੌਕਸ ਹੈਗੀ ਆ। Punjab ਦੀ ਪੁਲਿਸ ਦੇ ਵੱਲੋਂ ਆਪਣੀ ਜ਼ਿੰਮੇਵਾਰੀ ਨਿਭਾਈ ਜਾ ਰਹੀ ਆ, ਕਿਉਂਕਿ ਆਪਾਂ ਜਾਣਦੇ ਕਿ ਗਣਤੰਤਰ ਦਿਵਸ ਦੇ ਮੌਕੇ ਤੇ ਆਜ਼ਾਦੀ ਦਿਹਾੜੇ ਦੇ ਮੌਕੇ 2 ਦਿਨ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਨੇਤਾਵਾਂ ਦੇ ਵੱਲੋਂ ਤਿਰੰਗਾ ਲਹਿਰਾਇਆ ਜਾਂਦਾ ਤੇ ਉਹ ਹੁਣ ਜਦੋਂ 26 ਜਨਵਰੀ ਆ ਗਣਤੰਤਰ ਦਿਵਸ, ਪੂਰੇ Bharat ਦੇ ਵਾਂਗੂ ਪੂਰੇ Punjab ਦੇ ਵਿੱਚ ਵੀ ਵੱਖ-ਵੱਖ ਨੇਤਾਵਾਂ ਦੇ ਵੱਲੋਂ ਤਿਰੰਗਾ ਲਹਿਰਾਇਆ ਜਾਣਾ। ਤੇ ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਜਿਸ ਤਰੀਕੇ ਦੇ ਨਾਲ ਆ Punjab ਦੇ ਵਿੱਚ ਪੁਲਿਸ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ, ਇਹਦੇ ਵੀ ਸ਼ਾਇਦ ਕੋਈ ਉਹਨਾਂ ਨੂੰ ਸੂਚਨਾ ਮਿਲੀ ਆ ਕਿ ਭਾਈ ਇੱਥੇ ਕੋਈ ਨਾ ਕੋਈ ਅਣਸੁਖਾਵਾਂ ਵਾਪਰ ਸਕਦਾ। ਇਸ ਵੇਲੇ Punjab ਦੇ ਹਰ ਸ਼ਹਿਰ ਦੇ ਵਿੱਚ, ਹਰ ਕਸਬੇ ਦੇ ਵਿੱਚ ਚੱਪੇ ਚੱਪੇ ਦੇ ਉੱਤੇ ਪੁਲਿਸ ਤੈਨਾਤ ਹੈਗੀ ਆ। ਤੇ ਦੂਜੀ ਮਹੱਤਵਪੂਰਨ ਗੱਲ ਇੱਕ ਹੋਰ ਆ, ਉਹ ਇਹ ਹੈ ਜੀ ਕਿ ਪਿਛਲੇ ਦਿਨੀ ਸੁਰੱਖਿਆ ਏਜੰਸੀਆਂ ਨੇ Punjab ਦੀ ਪੁਲਿਸ ਨੂੰ ਅਲਰਟ ਕੀਤਾ ਸੀ ਕਿ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਾਨ ਨੂੰ ਖਤਰਾ ਹੈਗਾ। ਇਹ ਗੱਲ ਕਹੀ ਗਈ ਸੀ ਕਿ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਜਾਨ ਨੂੰ ਖਤਰਾ, ਇਸ ਕਰਕੇ ਪੂਰੀ ਤਰ੍ਹਾਂ ਚੌਕਸੀ ਵਰਤੋ, ਕਿਸੇ ਵੀ ਰੂਪ ਦੇ ਵਿੱਚ ਉਹਨਾਂ ਦੀ ਜਾਨ ਦੇ ਉੱਤੇ ਹਮਲਾ ਹੋ ਸਕਦਾ, ਉਹਨਾਂ ਦੀ ਜਾਨ ਨੂੰ ਖਤਰਾ ਪੈਦਾ ਹੋ ਸਕਦਾ। ਸ਼ਾਇਦ ਇਸ ਕਰਕੇ ਵੀ Punjab ਦੇ ਵਿੱਚ ਚੱਪੇ ਚੱਪੇ ਤੇ ਪੁਲਿਸ ਤਾਇਨਾਤ ਹੋਵੇ। ਵੈਸੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ, ਇਹਨਾਂ ਨੇ ਫਰੀਦਕੋਟ ਦੇ ਵਿੱਚ ਤਿਰੰਗਾ ਲਹਿਰਾਉਣਾ, ਜਿਹੜੇ Punjab ਦੇ ਖੇਤੀਬਾੜੀ ਮੰਤਰੀ ਸਾਹਿਬ ਨੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੇ ਤਰਨਤਾਰਨ ਵਾਲਾ ਤਿਰੰਗਾ ਲਹਿਰਾਉਣਾ ਤੇ ਬਾਕੀ ਵੀ ਹੋਰ ਵੱਖ-ਵੱਖ ਮੰਤਰੀਆਂ ਦੀਆਂ ਵੱਖ-ਵੱਖ ਥਾਵਾਂ ਤੇ ਡਿਊਟੀਆਂ ਲੱਗੀਆਂ ਤੇ ਇਹ ਵੇਰਵਾ ਆਇਆ ਜੀ।
ਜੀ ਟਹਿਣਾ ਸਾਹਿਬ, ਜਿਹੜੇ ਆਮ ਆਦਮੀ ਕਲੀਨਿਕਸ ਨੇ ਕਹਿੰਦੇ ਉਹਨਾਂ ਦੇ ਨਾਂ ਬਦਲ ਦਿੱਤੇ ਗਏ ਨੇ ਜੀ, ਹੁਣ ਕੀ ਨਾਂ ਰੱਖਤੇ ਉਹਨਾਂ ਦੇ?
ਦੇਖੋ, ਇਹਦੇ ਵਿੱਚੋਂ ਬਹੁਤਿਆਂ ਦੇ ਨਾਂ ਬਦਲ ਦਿੱਤੇ ਗਏ ਆ। ਇਹ ਜਦੋਂ ਨਾ ਵੈਸੇ ਦਿੱਲੀ ਦੇ ਵਿੱਚ ਸਰਕਾਰ ਜਦੋਂ ਬਣੀ ਤਾਂ ਉਹਨਾਂ ਨੇ ਨਾਂ ਰੱਖਿਆ ਸੀਗਾ ਮੁਹੱਲਾ ਕਲੀਨਿਕ। ਜਦੋਂ Punjab ਦੇ ਵਿੱਚ ਬਣੀ ਇਹਨਾਂ ਨੇ ਰੱਖ ਲਿਆ ਜੀ ਆਮ ਆਦਮੀ ਕਲੀਨਿਕ। ਆਮ ਆਦਮੀ ਕਲੀਨਿਕ ਤਾਂ ਐਂ ਹੀ ਲੱਗਦਾ ਵੀ ਭਾਈ ਜਿਵੇਂ ਆਮ ਆਦਮੀ ਪਾਰਟੀ ਆਪਦੇ ਪੈਸਿਆਂ ਦੇ ਨਾਲ ਇਹ ਕਲੀਨਿਕ ਚਲਾਉਂਦੀ ਆ ਤੇ ਆਪਦੀ ਮਸ਼ਹੂਰੀ ਵਾਸਤੇ ਰੱਖ ਲਿਆ, ਉੱਤੇ Punjab ਦੇ ਮੁੱਖ ਮੰਤਰੀ ਸਾਹਿਬ ਦੀ ਫੋਟੋ ਲੱਗ ਗਈ। ਹੁਣ ਅਸਲ ਦੇ ਵਿੱਚ ਆਪਾਂ ਆਪਦੇ ਕੋਲੋਂ ਸਾਰੇ ਪੈਸੇ ਨਹੀਂ ਖਰਚਦੇ। ਇਹਦੇ ਵਿੱਚ ਵੱਡਾ ਫੰਡ ਆ ਜਿਹੜਾ, ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਸ਼ਾਇਦ 60% ਆ ਜਿਹੜਾ ਉਹ ਕੇਂਦਰ ਦੀ ਸਰਕਾਰ ਦੇ ਵੱਲੋਂ ਆਉਂਦਾ, ਬਾਕੀ ਥੋੜ੍ਹੇ ਬਹੁਤੇ ਆਪਾਂ ਪਾਉਂਦੇ ਆ। ਜੇ ਮੰਨ ਲਓ ਉਹਨਾਂ ਨੇ ਹੁਣ ਕੇਂਦਰ ਦੀ ਸਰਕਾਰ ਨੇ ਇਹ ਗੱਲ ਕਹਿਤੀ ਸੀ ਵੀ ਜੇ ਤੁਸੀਂ ਭਾਈ ਆਪਦੀ ਮਸ਼ਹੂਰੀ ਕਰਨੀ ਆ, ਆਪਦੀਆਂ ਫੋਟੋਆਂ ਲਾਉਣੀਆਂ, ਆਪਦੇ ਨਾਂ ਦੇ ਉੱਤੇ ਇਹਨਾਂ ਕਲੀਨਿਕਾਂ ਦੇ ਨਾਂ ਰੱਖਣੇ ਆ, ਤੇ ਫਿਰ ਭਾਈ ਤੁਸੀਂ ਐਂ ਕਰੋ ਵੀ ਫੰਡ ਵੀ ਆਪਦੇ ਕੋਲੋਂ ਲਾਇਆ ਕਰੋ, ਅਸੀਂ ਤੁਹਾਨੂੰ ਇੱਕ ਚਵਾਨੀ ਨਹੀਂ ਦੇਣੀ।
ਹੁਣ ਉਹਨਾਂ ਨੇ ਪੈਸੇ ਦੇਣ ਤੋਂ ਇਨਕਾਰ ਕਰਤਾ ਤੇ ਇਧਰੋਂ ਹੁਣ ਮੁਹੱਲਾ ਕਲੀਨਿਕ ਬੰਦ ਹੋਣ ਦੇ ਕੰਢੇ ਪਹੁੰਚ ਗਏ। ਹੁਣ ਇਸ ਕਰਕੇ ਮਜਬੂਰੀ ਦੇ ਵਿੱਚ ਕੇਂਦਰ ਦੇ ਹੁਕਮਾਂ ਦੇ ਮੁਤਾਬਕ ਨਾਂ ਬਦਲਣੇ ਪਏ ਆ ਤਾਂ ਜੋ ਫੰਡ ਆਉਂਦੇ ਰਹਿਣ। ਇਹ ਫੰਡ ਨਹੀਂ ਸੀ ਆਉਣੇ। ਤੁਸੀਂ ਹੈਰਾਨੀ ਵਾਲੀ ਗੱਲ ਆ ਵੀ ਜੇ ਮੰਨ ਲਓ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ ਤਾਂ ਉਹ ਕਹਿਣ ਜੀ ਅਕਾਲੀ ਦਲ ਕਲੀਨਿਕ ਬਣਾ ਲਏ ਅਸੀਂ। ਕਾਂਗਰਸ ਦੀ ਸਰਕਾਰ ਹੋਵੇ ਉਹ ਕਹੇ ਜੀ ਕਾਂਗਰਸ, ਜਾਂ ਕਹੇ ਪੰਜਾ ਕਲੀਨਿਕ ਆਪਾਂ ਬਣਾ ਲਏ ਆ। ਇੱਥੇ ਕਿਸੇ ਹੋਰ ਪਾਰਟੀ ਦੀ ਸਰਕਾਰ ਹੋਵੇ ਬੀਜੇਪੀ ਦੀ, ਉਹ ਕਹੇ ਜੀ ਹਾਂ ਅਸੀਂ ਉਹਨਾਂ ਨੇ ਕਮਲ ਕਲੀਨਿਕ ਬਣਾਤੇ ਜੀ, ਕਮਲ ਦੇ ਫੁੱਲ ਵਾਲੇ। ਸੋ ਇਹ ਉਸ ਤਰੀਕੇ ਨਾਲ ਥੋੜ੍ਹੀ ਹੁੰਦਾ। ਪਰ ਅਗਲਾ ਵੇਰਵਾ ਇਹ ਆ ਕਿ ਇਹ ਹੁਣ ਮੁਹੱਲਾ ਕਲੀਨਿਕਾਂ ਦੇ ਨਾਂ ਬਦਲ ਦਿੱਤੇ ਗਏ ਆ। ਮੁਹੱਲਾ ਕਲੀਨਿਕਾਂ ਦੇ ਨਾਂ ਜਦੋਂ ਬਦਲੇ ਆ ਤੇ ਉਹਦਾ ਨਾਂ ਬਣ ਗਿਆ ਜੀ ਆਯੁਸ਼ਮਾਨ ਅਰੋਗਿਆ ਕੇਂਦਰ। Punjab ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਹੋ ਜਿਹੇ ਮੁਹੱਲਾ ਕਲੀਨਿਕ ਆ ਜਿਨ੍ਹਾਂ ਦੇ ਖਾਸ ਕਰਕੇ ludhiana ਤੇ ਆਲੇ ਦੁਆਲੇ ਦੇ ਖੇਤਰਾਂ ਦੇ, ਜਿਨ੍ਹਾਂ ਦੇ ਨਾਂ ਬਦਲ ਕੇ ਆਯੁਸ਼ਮਾਨ ਅਰੋਗਿਆ ਕੇਂਦਰ ਕਰ ਦਿੱਤੇ ਗਏ ਆ। ਆਮ ਬੰਦੇ ਨੂੰ ਭਾਵੇਂ ਇੱਥੇ ਇਹਨਾਂ ਨੂੰ ਪੜ੍ਹਨ ਦੀ ਸਮਝ ਆਵੇ ਨਾ ਆਵੇ, ਪਰ ਇਹ ਹੈ ਜੀ ਕਿ ਜਿਹੜੀਆਂ ਸਾਡੀਆਂ ਸਿਆਸੀ ਪਾਰਟੀਆਂ ਨੇ, ਭਾਵੇਂ ਕੋਈ ਵੀ ਪਾਰਟੀ ਆ, ਉਹਨਾਂ ਦੀ ਇੱਛਾ ਹੁੰਦੀ ਵੀ ਹਰ ਚੀਜ਼ ਦੇ ਉੱਤੇ ਸਾਡਾ ਆਪਣਾ ਠੱਪਾ ਲੱਗ ਜੇ। ਤੁਹਾਨੂੰ ਯਾਦ ਹੋਣਾ ਸ਼ਾਇਦ ਵੀ ਜਦੋਂ ਕਾਂਗਰਸ ਦੀ ਸਰਕਾਰ ਸੀ ਤੇ ਉਦੋਂ ਕੈਪਟਨ ਸਾਹਿਬ ਹਰ ਥੈਲੀ ਦੇ ਉੱਤੇ ਹਰ ਗੱਲ ਤੇ ਆਪਣੀ ਫੋਟੋ ਲਾਉਂਦੇ ਸੀ। ਜਦੋਂ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ, ਉਹਨਾਂ ਨੇ ਮਾਈ ਭਾਗੋ ਸਕੀਮ ਦੇ ਤਹਿਤ ਨਾ ਤੇ 11ਵੀਂ 12ਵੀਂ ਕਲਾਸ ਦੀਆਂ ਵਿਦਿਆਰਥਣਾਂ ਨੂੰ ਸਾਈਕਲ ਦੇਣੇ ਸ਼ੁਰੂ ਕੀਤੇ ਸੀ। ਉਦੋਂ ਜਿਹੜੇ ਚੈਨ ਕਵਰ ਦੇ ਉੱਤੇ, ਮਰਗਾੜ ਦੇ ਉੱਤੇ ਤੇ ਮੂਹਰੇ ਟੋਕਰੀ ਦੇ ਉੱਤੇ ਵੀ ਬਾਦਲ ਸਾਹਿਬ ਦੀ ਫੋਟੋ ਹੁੰਦੀ ਸੀ। ਉਦੋਂ ਬੀਜੇਪੀ ਦੇ ਨੇਤਾਵਾਂ ਦੇ ਨਾਲ ਇਸ ਗੱਲੋਂ ਚੱਕਰ ਪੈਂਦਾ ਹੁੰਦਾ ਸੀ ਵੀ ਭਾਈ ਤੁਸੀਂ ਦੋ ਦੋ ਫੋਟੋਆਂ ਆਪਣੀਆਂ ਲਾਈਆਂ, ਮਰਗਾੜ ਤੇ ਸਾਡੀ ਲਾਓ, ਐਦਾਂ ਐ ਕਰੋ। ਮਤਲਬ ਇਹ ਹੈ ਜੀ ਭਾਵੇਂ ਮੁਹੱਲਾ ਕਲੀਨਿਕ ਦੇ ਮੱਥੇ ਤੇ ਫੋਟੋ ਲਾਉਣ ਦੀ ਗੱਲ ਹੋਵੇ, ਭਾਵੇਂ ਬਾਕੀ ਸਕੀਮਾਂ ਦੇ ਉੱਤੇ ਫੋਟੋ ਲਾਉਣ ਦੀ ਚੱਕਰ ਹੋਵੇ, ਤੇ ਇੱਦਾਂ ਰੌਲੇ ਬੜੇ ਵਾਰੀ ਪਏ ਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਰੌਲੇ ਹਮੇਸ਼ਾ ਹੀ ਪੈਂਦੇ ਨੇ। ਖੈਰ ਉਧਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ ਜੀ। ਸ਼੍ਰੋਮਣੀ ਅਕਾਲੀ ਦਲ ਦਾ ਵਫਦ ਗੁਰਦੁਆਰਾ ਚੋਣ ਕਮਿਸ਼ਨ ਨੂੰ ਮਿਲੇਗਾ ਜੀ, ਕਿਉਂ?
ਹਾਂ ਬਿਲਕੁਲ ਜੀ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਫਦ ਆ ਜਿਹੜਾ, ਉਹਦੇ ਵੱਲੋਂ ਗੁਰਦੁਆਰਾ ਚੋਣ ਕਮਿਸ਼ਨ ਨੂੰ ਮਿਲਿਆ ਜਾਣਾ। ਉਹਦਾ ਕਾਰਨ ਇਹ ਹੈ ਜੀ ਕਿ ਇਸ ਵੇਲੇ ਨਾ ਜਿਹੜਾ ਗੁਰਦੁਆਰਾ ਕਮਿਸ਼ਨ ਆ ਉਹਨੂੰ ਮਿਲ ਕੇ ਉਹਨਾਂ ਨੇ ਸ਼ਿਕਾਇਤਾਂ ਦਰਜ ਕਰਵਾਉਣੀਆਂ। ਉਹਨਾਂ ਨੇ ਇਹ ਗੱਲ ਕਹਿਤੀ, ਉਹ ਕਹਿੰਦੇ ਜੀ ਕਿ ਇੱਥੇ ਬਿਲਕੁਲ ਗਲਤ ਕੀਤਾ ਜਾ ਰਿਹਾ। ਇਹ ਜਿਹੜੀਆਂ ਵੋਟਾਂ ਬਣਾਈਆਂ ਗਈਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਾਸਤੇ, ਉਹ ਕਹਿੰਦੇ ਜੀ ਇਹਦੇ ਵਿੱਚ ਬੇਨਿਯਮੀਆਂ ਬਹੁਤ ਸਾਰੀਆਂ ਵਰਤੀਆਂ। ਇਹ ਜਿਹੜੀਆਂ ਵੋਟਾਂ ਬਣਾਈਆਂ ਹੈਗੀਆਂ, ਉਹ ਕਹਿੰਦੇ ਜੀ ਕਿ ਇਹਦੇ ਵਿੱਚ ਕੋਈ ਹਕੀਕਤ ਹੈ ਨਹੀਂ ਗੀ। ਕਈ ਵੋਟਾਂ ਦੇ ਵਿੱਚ ਉਹ ਕਹਿੰਦੇ ਹੋਰ ਧਰਮਾਂ ਵਾਲੇ ਲੋਕਾਂ ਦੀਆਂ ਵੀ ਵੋਟਾਂ ਬਣਾਤੀਆਂ। ਇੱਥੇ ਤਾਂ ਜਿਹੜੇ ਵੋਟਾਂ ਬਣਾਉਣ ਦੀ ਕਾਹਲ ਦੇ ਵਿੱਚ ਇਹ ਮਰਿਆਦਾ ਹੀ ਭੁੱਲ ਗਏ ਆ ਵੀ ਭਾਈ ਸਾਨੂੰ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ। ਉਹ ਕਹਿੰਦੇ ਜੀ ਕਿ ਜਿਹੜੀਆਂ ਗਲਤ ਵੋਟਾਂ ਬਣੀਆਂ ਉਸੇ ਸੰਦਰਭ ਦੇ ਵਿੱਚ ਉਹ ਕਹਿੰਦੇ ਜੀ ਅਸੀਂ ਇਹਨਾਂ ਦੇ ਨਾਲ ਮੁਲਾਕਾਤ ਕਰਨੀ ਆ। ਇਹ ਗੱਲ ਪੱਕੀ ਹੈ ਜੀ ਕਿ ਹੁਣ ਇਹ ਵੋਟਾਂ ਪੈਣੀਆਂ, ਇਹ ਵੋਟਾਂ ਪੈ ਜਾਣ, 2 ਮਹੀਨਿਆਂ ਨੂੰ ਪੈ ਜਾਣ, ਇਹ 6 ਮਹੀਨਿਆਂ ਨੂੰ ਪੈ ਜਾਣ, ਇਹ 8 ਮਹੀਨਿਆਂ ਨੂੰ ਪੈ ਜਾਣ, ਇਸ ਸਾਲ ਦੇ ਵਿੱਚ ਵਿੱਚ ਇਹ ਵੋਟਾਂ ਪੈਣੀਆਂ। ਤੇ ਇਸੇ ਸੰਦਰਭ ਦੇ ਵਿੱਚ ਇਹ ਜਾਣਕਾਰੀ ਆਈ ਆ ਕਿ ਇਹਨਾਂ ਦੇ ਵੱਲੋਂ ਹੁਣ ਮਿਲਣ ਦੀ ਗੱਲ ਕੀਤੀ ਗਈ ਆ। ਉਧਰ ਹੁਣ ਆਪਾਂ ਜਾਣਦੇ ਹਾਂ ਕਿ ਜਿਹੜੇ ਸ਼ਰੀਕ ਆ ਉਹ ਵੀ ਬੜੇ ਤੱਤੇ ਭਾਰੇ ਹੋ ਕੇ ਆ ਰਹੇ ਆ। ਉਹ ਵੀ ਇਹ ਗੱਲ ਕਹਿੰਦੇ ਵੀ ਭਾਈ ਇਉਂ ਨਹੀਂ, ਅਸੀਂ ਇਉਂ ਕਰਨਾ ਹੈਗਾ ਤੇ ਅਸੀਂ ਤਾਂ ਭਾਈ ਆਪਣੇ ਤੌਰ ਦੇ ਉੱਤੇ ਚੋਣਾਂ ਲੜਾਂਗੇ। ਉਹਨਾਂ ਦੇ ਵੱਲੋਂ ਵੀ ਸਿਰ ਤੇ ਚੜ੍ਹਿਆ ਜਾ ਰਿਹਾ। ਸੋ ਇਸ ਕਰਕੇ ਇਹਨਾਂ ਦੇ ਵੱਲੋਂ ਮੇਰਾ ਖਿਆਲ ਆ ਵੀ ਹੁਣ ਮੁਲਾਕਾਤ ਕਰਕੇ ਤੇ ਆਪਦੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀ ਭਾਈ ਵੋਟਾਂ ਨਵੇਂ ਸਿਰੇ ਤੋਂ ਬਣਨ। ਇਹ ਹੁਣ ਉਹਨਾਂ ਦੀ ਗੱਲ ਕਿੰਨੀ ਕੁ ਪ੍ਰਵਾਨ ਹੁੰਦੀ ਆ, ਗੱਲ ਕਿੰਨੀ ਕੁ ਮਨਜ਼ੂਰ ਹੁੰਦੀ ਆ ਕਿ ਨਹੀਂ ਹੁੰਦੀ ਆ, ਇਹ ਹੁਣ ਸਮੇਂ ਨੇ ਦੱਸਣਾ। ਪਰ ਇੰਨੀ ਗੱਲ ਜ਼ਰੂਰ ਆ ਕਿ ਮੁਲਾਕਾਤ ਕਰਨਗੇ ਤੇ ਮੁਲਾਕਾਤ ਕਰਨ ਤੋਂ ਬਾਅਦ ਇਹ ਆਪਣੇ ਮਨ ਦੀ ਵਿਥਿਆ ਸਾਂਝੀ ਕਰਨਗੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਅਕਾਲੀ ਦਲ ਸੁਧਾਰ ਲਹਿਰ ਜਥੇਬੰਦੀ ਦੁਬਾਰਾ ਤੋਂ ਸੁਰਜੀਤ ਹੋਣ ਦੀ ਸੰਭਾਵਨਾ ਪੈਦਾ ਹੋ ਰਹੀ ਹੈ ਜੀ।
ਦੇਖੋ, ਉਹਨਾਂ ਨੇ ਕੱਲ੍ਹ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਜੇਕਰ ਤੁਸੀਂ ਸਾਡੀ ਬਾਤ ਹੀ ਨਹੀਂ ਪੁੱਛਣੀ ਤੇ ਫਿਰ ਅਸੀਂ ਵੀ ਭਾਈ ਅੱਡੋ ਫਾਟੀ ਹੋ ਕੇ ਚੱਲਾਂਗੇ, ਅਸੀਂ ਤੁਹਾਡੇ ਨਾਲ ਕਿਉਂ ਤੁਰਾਂਗੇ। ਉਹਨਾਂ ਨੇ ਇਹ ਗੱਲ ਕਹੀ ਆ। ਉਹ ਕਹਿੰਦੇ ਜਦੋਂ ਤੁਸੀਂ ਸਾਡੀ ਸਾਰ ਹੀ ਨਹੀਂ ਲੈਣੀ, ਸਾਡੀ ਕੋਈ ਭਾਵਨਾ ਦਾ ਸਤਿਕਾਰ ਹੀ ਨਹੀਂ ਕਰਨਾਗਾ, ਤਾਂ ਉਹ ਕਹਿੰਦੇ ਕਿ ਫਿਰ ਅਸੀਂ ਕਿਹੜੇ ਕਾਰਨ ਕਰਕੇ ਵੀ ਤੁਹਾਡੇ ਮੁਤਾਬਕ ਚੱਲਾਂਗੇ। ਅਸਲ ਦੇ ਵਿੱਚ 2 ਦਸੰਬਰ ਨੂੰ ਆਪਾਂ ਜਾਣਦੇ ਹਾਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਹੁਕਮ ਜਾਰੀ ਹੋਇਆ ਸੀ ਵੀ ਭਾਈ ਜਿਹੜੇ ਖੱਖੜੀਆਂ ਕਰੇਲੇ ਬਣੇ ਪਏ ਆ, ਆਪੋ ਆਪਣਾ ਰਾਗ ਅਲਾਪਣਾ ਬੰਦ ਕਰੋ ਤੇ ਤੁਸੀਂ ਇੱਕ ਮੰਚ ਦੇ ਉੱਤੇ ਆਓ ਤੇ ਤੁਸੀਂ ਗੱਲ ਕਰੋ ਜੀ ਕਿ ਅਕਾਲੀ ਦਲ ਨੂੰ ਮਜ਼ਬੂਤ ਕਰੋ। ਉਸ ਤੋਂ ਬਾਅਦ ਆਪਾਂ ਜਾਣਦੇ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਭੰਗ ਕਰ ਦਿੱਤੀ ਗਈ ਸੀ। ਭੰਗ ਕਰਕੇ ਤੇ ਉਹ ਫਿਰ ਉਹਨਾਂ ਨੇ ਕਿਹਾ ਸੀਗਾ ਵੀ ਭਾਈ ਜਥੇਦਾਰ ਸਾਹਿਬ ਨੇ ਜਿਵੇਂ ਕਿਹਾ ਅਸੀਂ ਉਵੇਂ ਕਰ ਲਾਂਗੇ। ਪਰ ਹੁਣ ਇੱਥੇ ਅਕਾਲੀ ਦਲ ਸੁਧਾਰ ਲਹਿਰ ਵਾਲਿਆਂ ਨੂੰ ਇਸ ਗੱਲ ਦਾ ਦੁੱਖ ਆ ਵੀ ਅਸੀਂ ਤਾਂ ਭਾਈ ਜੋ ਫੈਸਲਾ ਕਰਨਾ ਸੀ ਕਰ ਲਿਆ, ਪਰ ਇਹਨਾਂ ਦੇ ਵੱਲੋਂ ਸਾਡੀ ਕਦਰ ਨਹੀਂ ਕੀਤੀ ਜਾ ਰਹੀ। ਕਿਉਂਕਿ ਜਥੇਦਾਰ ਸਾਹਿਬ ਨੇ ਜਿਹੜਾ ਤਰੀਕਾ ਕਿਹਾ ਸੀਗਾ, ਉਹ ਕਹਿੰਦੇ ਵੀ ਭਾਈ ਇਉਂ ਕਰਨੀ ਹੈਗੀ ਅਕਾਲੀ ਦਲ ਦੇ ਮੈਂਬਰਾਂ ਦੀ ਭਰਤੀ, ਉਹ ਕਹਿੰਦੇ ਜੀ ਉਸ ਤਰੀਕੇ ਨੂੰ ਅਪਣਾਉਣ ਦੀ ਥਾਂ ਤੇ ਇਹ ਮਨਮਾਨੀਆਂ ਕਰਦੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਅਕਾਲੀ ਦਲ ਸੁਧਾਰ ਲਹਿਰ ਵਾਲਿਆਂ ਨੇ ਵੀ ਇਹ ਜਥੇਦਾਰ ਸਾਹਿਬਾਨ ਦੇ ਹੁਕਮ ਨੂੰ ਵੀ ਟਿੱਚ ਜਾਣਦੇ। ਉਹਨਾਂ ਨੇ ਤਾਂ ਕਈ ਵਾਰੀ ਇਹ ਗੱਲ ਕਹੀ ਆ। ਹੁਣ ਇਸੇ ਸੰਦਰਭ ਦੇ ਵਿੱਚ ਨਵੀਂ ਜਾਣਕਾਰੀ ਆਈ ਆ। ਇਹ ਪਤਾ ਲੱਗਾ ਕਿ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਕਿਹਾ ਜੀ ਕਿ ਅਸੀਂ ਮੁੜ ਸੁਰਜੀਤ ਕਰ ਸਕਦੇ ਹਾਂ ਆਪਣੀ ਜਿਹੜੀ ਇਹ ਲਹਿਰ, ਤੇ ਜੇ ਸਾਡੀ ਗੱਲ ਹੀ ਨਹੀਂ ਮੰਨਣੀ, ਉਹ ਕਹਿੰਦੇ ਜੀ ਅਸੀਂ ਹਮ ਖਿਆਲ ਲੋਕਾਂ ਨੂੰ ਨਾਲ ਲੈ ਕੇ ਤੇ ਫਿਰ ਕੋਈ ਆਪਦਾ ਭਾਈ ਨਵਾਂ ਰਾਹ ਚੁਣਨ ਦੇ ਲਈ ਮਜਬੂਰ ਹੋਵਾਂਗੇ। ਮਤਲਬ ਇਹ ਆ ਵੀ ਜਿਹੜਾ ਵਿਰੋਧ, ਜਿਹੜੀ ਜੰਗ ਅੰਦਰ ਖਾਤੇ ਜਾਰੀ ਆ, ਉਹ ਕਿਸੇ ਵੀ ਵੇਲੇ ਬਾਹਰ ਮੁਖੀ ਹੋ ਸਕਦੀ ਆ। ਇਸ ਤਰੀਕੇ ਦੇ ਵੇਰਵੇ ਆਏ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਅਗਲੀ ਖਬਰ ਵੱਲ ਝਾਤ ਮਾਰਦੇ ਹਾਂ। ਠੀਕਰੀਵਾਲਾ ਦੀ ਯਾਦਗਾਰੀ ਦੇ ਲਈ ਕਹਿੰਦੇ 20 ਲੱਖ ਰੁਪਈਆ ਜਾਰੀ ਹੋਇਆ ਜੀ।
ਹਾਂਜੀ, ਇਹ ਯਾਦਗਾਰ ਦੇ ਲਈ ਜਿਹੜਾ 20 ਲੱਖ ਰੁਪਏ ਜਾਰੀ ਹੋਇਆ, ਇਹ ਸੇਵਾ ਸਿੰਘ ਠੀਕਰੀਵਾਲ, ਜਿਹੜੇ ਕਿ ਸ਼ਹੀਦ ਸੇਵਾ ਸਿੰਘ ਠੀਕਰੀਵਾਲ ਆ, ਬੜੇ ਦਹਾਕਿਆਂ ਬਾਅਦ ਉਹਨਾਂ ਦੀ ਯਾਦਗਾਰ ਬਣਾਉਣ ਦਾ ਚੇਤਾ ਆਇਆ। ਚਲੋ 20 ਲੱਖ ਰੁਪਈਆ ਜਿਹੜਾ Punjab ਦੇ ਵਿੱਤ ਮੰਤਰੀ ਸਾਹਿਬ ਨੇ, ਸਰਦਾਰ ਹਰਪਾਲ ਸਿੰਘ ਚੀਮਾ ਹੋਰਾਂ ਨੇ ਤੇ ਉਹਨਾਂ ਦੇ ਦੀ ਪੰਚਾਇਤ ਨੂੰ ਦੇਣ ਦਾ ਐਲਾਨ ਕੀਤਾ ਸੀ, ਉਹਨਾਂ ਦੇ ਖਾਤੇ ਦੇ ਵਿੱਚ ਆ ਗਿਆ। ਸੋ ਸੇਵਾ ਸਿੰਘ ਠੀਕਰੀਵਾਲ ਸਾਹਿਬ ਦੀ ਯਾਦਗਾਰ ਬਣਾਉਣ ਦੇ ਬਾਰੇ, ਕਿਉਂਕਿ ਪਰਜਾ ਮੰਡਲ ਲਹਿਰ ਦੇ ਬਹੁਤ ਵੱਡੇ ਇਹ ਸ਼ਹੀਦ ਸੀਗੇ ਤੇ ਇਹਨਾਂ ਦੀ ਯਾਦਗਾਰ ਬਣਾਉਣ ਦੇ ਲਈ ਤੇ ਬੜੀਆਂ ਸਰਕਾਰਾਂ ਆਉਂਦੀਆਂ, ਅਸੀਂ ਯਾਦਗਾਰ ਬਣਾਵਾਂਗੇ, ਅਸੀਂ ਆਹ ਕਰਾਂਗੇ, ਹਰ ਸਾਲ ਬਰਸੀ ਦੇ ਮੌਕੇ ਤੇ ਬੜੀਆਂ ਗੱਲਾਂ ਹੋ ਜਾਂਦੀਆਂ, ਪਰ ਉਹ ਕਿਸੇ ਸਿਰੇ ਗੱਲਬਾਤ ਨਹੀਂ ਲਾਉਂਦੇ। ਪਰ ਗੱਲ ਇਹ ਜੀ ਕਿ ਹੁਣ ਸਰਕਾਰ ਦੇ ਵੱਲੋਂ 20 ਲੱਖ ਰੁਪਈਆ ਜਾਰੀ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਅਸੀਂ ਹੋਰ ਵੀ ਪੈਸੇ ਜਾਰੀ ਕਰਾਂਗੇ ਤੇ ਇਸ ਯਾਦਗਾਰ ਦੀ ਸ਼ੁਰੂਆਤ ਹੁਣ ਛੇਤੀ ਕਰ ਦਿੱਤੀ ਜਾਣੀ ਹੈ।
ਜੀ, ਹੁਣ ਗੱਲ ਕਰਦੇ ਹਾਂ ਜੀ ਲਹਿੰਦੇ Punjab ਦੀ। ਟਹਿਣਾ ਸਾਹਿਬ, ਜਿਹੜੀ ਖਬਰ ਆਈ ਹੈ ਮੈਨੂੰ ਤਾਂ ਬਹੁਤ ਚੰਗੀ ਲੱਗੀ ਹੈ ਕਿ ਲਹਿੰਦੇ Punjab ਦੇ ਵਿੱਚ ਪਤੰਗ ਉਡਾਉਣ ਤੇ ਪੂਰੀ ਤਰ੍ਹਾਂ ਦੇ ਨਾਲ ਪਾਬੰਦੀ ਲਗਾ ਦਿੱਤੀ ਗਈ ਹੈ, ਸਜ਼ਾ ਤੇ ਜੁਰਮਾਨਾ ਹੋਊਗਾ ਜੇਕਰ ਕੋਈ ਇਸ ਨਿਯਮ ਨੂੰ ਤੋੜਦਾ ਹੈ ਤਾਂ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ ਗੱਲ ਇਹ ਹੈ ਵੀ ਉਹਨਾਂ ਨੇ ਉੱਥੇ ਫੈਸਲਾ ਕੀਤਾ, ਫੈਸਲਾ ਉਹਨਾਂ ਨੇ ਮਜਬੂਰੀ ਦੇ ਵਿੱਚ ਕੀਤਾ, ਕਿਉਂਕਿ ਆਪਾਂ ਜਾਣਦੇ ਹਾਂ ਕਿ ਜੋ ਅਸੀਂ ਇੱਥੇ ਦੇਖਦੇ ਹਾਂ ਵੀ ਕੜੀ ਘੋਲੀ ਜਾਂਦੇ ਲੋਕਾਂ ਨੂੰ। ਮੈਂ ਇੱਕ ਗੱਲ ਕੱਲ੍ਹ ਸੋਚਦਾ ਸੀ, ਮੈਂ ਕਿਹਾ ਵੀ ਆਪਾਂ ਕਹਿ ਦਿੰਦੇ ਹਾਂ ਵੀ ਭਾਈ ਵੋਟਾਂ ਸਹੀ ਤਰੀਕੇ ਨਾਲ ਪਾਓ, ਵੋਟਾਂ ਐਂ ਕਰੋ। ਉਹਨਾਂ ਲੋਕਾਂ ਨੇ ਵੋਟਾਂ ਸਵਾਹ ਸਹੀ ਤਰੀਕੇ ਨਾਲ ਪਾਉਣੀਆਂ ਜਿਨ੍ਹਾਂ ਲੋਕਾਂ ਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗਾ ਵੀ ਪਤੰਗ ਕਿਹੜੀ ਡੋਰ ਨਾਲ ਚੜਾਉਣੀ ਹੈ। ਆਪਾਂ ਉਹਨਾਂ ਲੋਕਾਂ ਤੋਂ ਇਸ ਗੱਲ ਦੀ ਆਸ ਕਰਦੇ ਹਾਂ ਵੀ ਭਾਈ ਇਹ ਦੇਸ਼ ਦਾ ਭਵਿੱਖ ਤੈਅ ਕਰਨਗੇ, ਇਹ ਵੋਟਾਂ ਸੋਚ ਸਮਝ ਕੇ ਪਾਇਆ ਕਰਨਗੇ। ਸਾਡੇ ਕੋਲ ਤਾਂ ਡੋਰ ਨਹੀਂ ਸੋਚ ਸਮਝ ਕੇ ਲਈ ਜਾਂਦੀ, ਸਾਡੇ ਕੋਲ ਤਾਂ ਡੋਰ ਨਹੀਂ ਸੋਚ ਸਮਝ ਕੇ ਵੇਚੀ ਜਾਂਦੀ। ਜਿਹੜੇ ਦੇਸ਼ ਦੇ ਵਿੱਚ ਡੋਰਾਂ ਦੇ ਲਈ, ਪਤੰਗਾਂ ਦੇ ਲਈ, ਵੇਚਣ ਦੇ ਲਈ, ਖਰੀਦਣ ਦੇ ਲਈ, ਉਡਾਉਣ ਦੇ ਲਈ ਪਾਬੰਦੀਆਂ ਲਾਉਣੀਆਂ ਪੈਣ, ਤੇ ਉਹਨਾਂ ਦੇਸ਼ਾਂ ਦੇ ਵਿੱਚ ਕੀ ਬਣੂਗਾ? ਸਾਡੇ ਗੁਆਂਢੀ ਦੇਸ਼ ਦਾ ਵੀ ਇਹ ਹਾਲ ਆ। ਸੋ ਉਧਰ ਵੀ ਇਹ ਹਾਲ ਆ, ਇੱਧਰ ਵੀ ਇਹ ਹਾਲ ਆ। ਉਧਰ ਵੀ ਚਾਈਨਾ ਡੋਰ ਦੇ ਕਰਕੇ ਫੈਸਲਾ ਕੀਤਾ ਤੇ ਇੱਧਰ ਵੀ ਸ਼ਾਇਦ ਭਵਿੱਖ ਦੇ ਵਿੱਚ ਕਰਨਾ ਪੈ ਜੇ, ਕਿਉਂਕਿ ਇੱਥੇ ਵੀ ਤਾਂ ਬੰਦੇ ਉਵੇਂ ਮਰ ਰਹੇ ਆ, ਇੱਥੇ ਵੀ ਬੰਦੇ ਉਵੇਂ ਜ਼ਖਮੀ ਹੋ ਰਹੇ ਆ, ਇੱਥੇ ਵੀ ਲੋਕਾਂ ਦੇ ਟਾਂਕੇ ਉਵੇਂ ਲੱਗ ਰਹੇ ਆ। ਤੇ ਇਹ ਪਤਾ ਲੱਗਾ ਜੀ ਕਿ ਲਹਿੰਦੇ Punjab ਦੇ ਵਿੱਚ ਉੱਥੋਂ ਦੀ ਸਰਕਾਰ ਨੇ ਵੱਡਾ ਫੈਸਲਾ ਕੀਤਾ। ਹੁਣ ਉੱਥੇ ਪਤੰਗ ਉਡਾਉਣੀ, ਪਤੰਗ ਵੇਚਣੀ ਤੇ ਪਤੰਗ ਬਣਾਉਣੀ, ਇਹ ਤਿੰਨੇ ਹੀ ਕਾਨੂੰਨੀ ਅਪਰਾਧ ਆ। ਜੇ ਮੰਨ ਲਓ ਤੁਸੀਂ ਉੱਥੇ ਪਤੰਗ ਬਣਾਉਣੇ ਆ, ਉਡਾਉਣੇ ਆ, ਵੇਚਦੇ ਆ, ਤਾਂ ਫਿਰ ਤੁਹਾਨੂੰ ਸਖਤ ਸਜ਼ਾ ਹੋਊਗੀ। ਤੇ ਇਹ ਗੱਲ ਕੀਤੀ ਗਈ ਹੈ ਲੋਕਾਂ ਦੀ ਜ਼ਿੰਦਗੀ ਨੂੰ ਬਚਾਉਣ ਦੇ ਲਈ। ਜਿਹੜੀ ਉੱਥੋਂ ਦੀ ਸਰਕਾਰ ਆ ਲਹਿੰਦੇ Punjab ਦੀ, ਉਹਨੇ ਇਹ ਫੈਸਲਾ ਕਰਤਾ ਕਿ ਜੇਕਰ ਤੁਸੀਂ ਲਹਿੰਦੇ Punjab ਦੇ ਵਿੱਚ ਪਤੰਗ ਉਡਾਓਗੇ ਤਾਂ ਤੁਹਾਨੂੰ 3 ਤੋਂ ਲੈ ਕੇ 5 ਸਾਲ ਦੀ ਸਜ਼ਾ ਹੋ ਸਕਦੀ ਹੈ ਤੇ 20 ਲੱਖ ਪਾਕਿਸਤਾਨੀ ਰੁਪਇਆ ਜੁਰਮਾਨਾ ਹੋ ਸਕਦਾ। ਤੇ ਜੇਕਰ ਤੁਸੀਂ ਪਤੰਗ ਬਣਾਉਂਦੇ ਆ ਤੇ ਜਾਂ ਪਤੰਗਾਂ ਦੀਆਂ ਡੋਰਾਂ ਬਣਾਉਂਦੇ ਜਾਂ ਪਤੰਗ ਬਣਾਉਂਦੇ ਆ ਤਾਂ 7 ਸਾਲ ਦੀ ਸਜ਼ਾ ਹੋ ਸਕਦੀ ਆ ਤੇ 50 ਲੱਖ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ। ਸੋ ਮਤਲਬ ਇਹ ਜੀ ਕਿ ਇਹੋ ਜਿਹੇ ਮਾਮਲਿਆਂ ਦੇ ਵਿੱਚ ਆਪਾਂ ਦੋਨੋਂ ਇੱਕੋ ਜਿਹੇ ਹੀ ਆ।
ਨਾ ਉੱਥੇ ਚਾਈਨਾ ਡੋਰ ਦੇ ਨੁਕਸਾਨ ਆਮ ਲੋਕਾਂ ਨੇ ਜਾਂ ਦੁਕਾਨਦਾਰਾਂ ਨੇ ਸਮਝੇ ਤੇ ਨਾ ਆਪਾਂ ਇੱਥੇ ਸਮਝੇ। ਉਹਨਾਂ ਨੂੰ ਵੀ ਆਪਦਾ ਲਾਲਚ ਆ, ਇੱਥੇ ਵੀ ਆਪਣਾ ਉਹ ਲਾਲਚ ਆ, ਕਿਉਂਕਿ ਸੀ ਤਾਂ ਅਸੀਂ ਇਕੱਠੇ ਹੀ ਨਾ, ਆਦਤਾਂ ਤਾਂ ਸਾਡੀਆਂ ਮੇਲ ਖਾਂਦੀਆਂ ਹੀ ਆ। ਦੇਸ਼ਾਂ ਦੀ ਆਪਸ ਦੇ ਵਿੱਚ ਨਹੀਂ ਬਣਦੀ ਗੱਲ ਵੱਖਰੀ ਆ, ਪਰ ਲੋਕਾਂ ਦੀ ਮੱਤ ਤਾਂ ਆਪਸ ਦੇ ਵਿੱਚ ਇਸ ਰੂਪ ਦੇ ਵਿੱਚ ਵੀ ਮਿਲਦੀ ਹੈ ਮਾੜੇ ਕੰਮਾਂ ਦੇ ਲਈ। ਸੋ ਉੱਥੋਂ ਦੀ ਸਰਕਾਰ ਨੂੰ ਭਾਈ ਇਹ ਫੈਸਲਾ ਕਰਨਾ ਪੈ ਗਿਆ ਲਹਿੰਦੇ Punjab ਦੀ ਨੂੰ ਕਿ ਪਤੰਗ ਚੜਾਉਣ ਤੇ ਸਖਤ ਪਾਬੰਦੀ ਆ, ਤੇ ਆਪਣੇ ਸ਼ਾਇਦ ਕਦੇ ਭਵਿੱਖ ਦੇ ਵਿੱਚ ਲੱਗ ਜੇ ਜਿਹੋ ਜਿਹੇ ਲੱਛਣ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ। ਖੈਰ ਕੁੰਭ ਦੀ ਗੱਲ ਕਰਦੇ ਹਾਂ ਜੀ। ਕੁੰਭ ਜਾਣ ਦੇ ਲਈ ਕਹਿੰਦੇ ਕਿ ਹੁਣ ਰੇਲਾਂ ਨਹੀਂ ਮਿਲ ਰਹੀਆਂ, ਇੰਨੀ ਜ਼ਿਆਦਾ ਬੁਕਿੰਗ ਹੋ ਰਹੀ ਹੈ ਤੇ ਜਿਹੜੀਆਂ ਫਲਾਈਟਸ ਨੇ 5 ਗੁਣਾ ਮਹਿੰਗੀਆਂ ਕਰ ਦਿੱਤੀਆਂ ਗਈਆਂ ਨੇ।
ਹਾਂ ਬਿਲਕੁਲ ਜੀ, ਦੇਖੋ ਉੱਥੇ ਆਸਥਾ ਦੀ ਡੁਬਕੀ ਵੀ ਲੱਗ ਰਹੀ ਹੈ ਤੇ ਉੱਥੇ ਕਾਰੋਬਾਰ ਦੀ ਡੁਬਕੀ ਵੀ ਲੱਗ ਰਹੀ ਹੈ, ਉੱਥੇ ਸਿਆਸਤ ਦੀ ਡੁਬਕੀ ਵੀ ਲੱਗ ਰਹੀ ਹੈ ਤੇ ਉੱਥੇ ਇਨਫਲੂਐਂਸਰਾਂ ਦੀ ਡੁਬਕੀ ਵੀ ਲੱਗ ਰਹੀ ਹੈ ਜਿਹੜੇ ਕਿ ਆਪਦਾ ਕੰਟੈਂਟ ਭਾਲਦੇ ਫਿਰਦੇ ਆ। ਉੱਥੇ ਹਰ ਤਰ੍ਹਾਂ ਦੀ ਡੁਬਕੀ ਦੇ ਵੇਰਵੇ ਸਾਹਮਣੇ ਆ ਰਹੇ ਆ। ਤੇ ਜਿਹੜੀ ਤਾਜ਼ਾ ਤੁਸੀਂ ਜਾਣਕਾਰੀ ਪੁੱਛੀ ਆ, ਮੈਂ ਕੱਲ੍ਹ ਇੱਕ ਗੱਲੋਂ ਹੈਰਾਨ ਹੋਇਆ। ਮੈਂ ਕਿਹਾ ਦੇਖੋ, ਗਏ ਤਾਂ ਉੱਥੇ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਸਾਧੂ ਸੰਤ ਹੋਰ ਵੀ ਆ, ਪਰ ਜਿਹੜਾ ਮੀਡੀਆ ਉਹਨੂੰ ਮੋਨਾਲੀਜ਼ਾ ਤੇ ਉਹ ਹਰਸ਼ ਕਿਹੜੀ ਰਸ਼ਾਰੀਆ ਕੁੜੀ ਤੇ ਉਹੀ ਦਿਸੇ ਆ। ਪਹਿਲਾਂ ਉਹਨਾਂ ਨੂੰ IIT ਵਾਲਾ ਬਾਬਾ ਦਿਸਿਆ। ਮਤਲਬ ਜਿਹਦੇ ਆਪਾਂ ਪਿੱਛੇ ਪੈ ਜਾਂਦੇ ਆ ਤੇ ਉਹਦਾ ਪਿੱਛਾ ਉਹਦਾ ਖਹਿੜਾ ਛੱਡਣਾ ਨਹੀਂ ਆ। ਅਗਲੀ ਗੱਲ ਇਹ ਆ ਵੀ ਜੇ ਤੁਸੀਂ Punjab ਦੇ ਵਿੱਚੋਂ ਜਾਣਾ ਚਾਹੁੰਦੇ ਆ ਤਾਂ ਉੱਥੇ ਭਾਈ ਜਾਣ ਦੇ ਲਈ ਹਾਲ ਦੀ ਘੜੀ ਤਾਂ ਕੋਈ ਸਾਧਨ ਹੈ ਨਹੀਂਗਾ। ਉਹ ਜੇ ਤੁਸੀਂ ਰੇਲ ਤੇ ਜਾਣਾ ਚਾਹੁੰਦੇ, ਰੇਲਾਂ ਬਿਲਕੁਲ ਫੁੱਲ ਆ, ਜਿਹੜੀਆਂ ਵਿਸ਼ੇਸ਼ ਰੇਲਾਂ ਚਲਾਈਆਂ ਉਹ ਵੀ ਬਿਲਕੁਲ ਫੁੱਲ ਆ। ਜੇ ਤੁਸੀਂ ਜਾਣਾ ਚਾਹੁੰਦੇ ਜੀ ਕਿ ਮੈਂ ਹਵਾਈ ਜਹਾਜ਼ ਰਾਹੀਂ ਜਾਵਾਂ, ਉਹਦੀਆਂ ਟਿਕਟਾਂ 5 ਤੋਂ ਲੈ ਕੇ 8 ਗੁਣਾ ਮਹਿੰਗੀਆਂ। ਜੇ ਤੁਸੀਂ ਪਹੁੰਚ ਵੀ ਗਏ ਤਾਂ 15 ਕਿਲੋਮੀਟਰ ਤੁਹਾਨੂੰ ਪਿੱਛੇ ਆਪਣਾ ਵਹੀਕਲ ਖੜ੍ਹਾ ਕਰਨਾ ਪੈਂਦਾ, ਅੱਗੇ ਤੁਸੀਂ ਤੁਰ ਕੇ ਜਾਣਾ ਹੈਗਾ। ਸੋ ਫਿਲਹਾਲ ਇਸ ਰੂਪ ਦੇ ਵਿੱਚ ਆ ਉੱਥੇ ਸੰਗਤ, ਲੋਕ ਸ਼ਰਧਾਲੂ ਬਹੁਤ ਵੱਡੀ ਗਿਣਤੀ 'ਚ ਗਏ ਆ। ਹੁਣ ਤੱਕ 10 ਕਰੋੜ ਤੋਂ ਵੱਧ ਲੋਕਾਂ ਦੇ ਵੱਲੋਂ ਉੱਥੇ ਇਸ਼ਨਾਨ ਕੀਤਾ ਜਾ ਚੁੱਕਾ ਗੰਗਾ ਦੇ ਵਿੱਚ। ਹੋਰ ਵੀ ਬੜੇ ਕਰਨਗੇ ਕਿਉਂਕਿ ਇਹ ਮਾਰਚ ਤੱਕ ਆ। ਸੋ ਵੇਖਦੇ ਭਾਈ ਹੋਰ ਮਹਾਕੁੰਭ ਦੇ ਵਿੱਚੋਂ ਕਿਹੜੀਆਂ ਕਿਹੜੀਆਂ ਖਬਰਾਂ ਆਉਂਦੀਆਂ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।